ਕਿਹੜੇ ਕਿਹੜੇ ਟੂਰਨਾਮੈਂਟ 'ਚ, ਜਿਹੜੇ ਮੇਜਰ ਟੂਰਨਾਮੈਂਟ, ਤੁਸੀਂ ਓਲੰਪਿਕ ਦਾ ਜ਼ਿਕਰ ਕਰ ਰਹੇ ਹੋ, ਏਸ਼ੀਅਨ, ਕਿਹੜੇ ਕਿਹੜੀ ਅ, ਕਿਹੜੀ ਗੇਮ ਤੁਸੀਂ ਖੇਡੀ ਹੈ?
ਹਾਂਜੀ।
ਐਥਲੀਟ ਰਹੇ ਹੋ, ਕਿਹੜੀ ਗੇਮ ਤੁਸੀਂ ਖੇਡੀ ਹੈ ਔਰ ਕਿਹੜੇ ਕਿਹੜੇ ਟੂਰਨਾਮੈਂਟ 'ਚ ਕੀ ਕੀ ਮੈਡਲ ਆਏ ਤੁਹਾਡੇ?
ਆ ਮੇਰਾ ਇਵੈਂਟ ਜੇ ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ ਮੈਨੂੰ ਮਨਦੀਪ ਕੌਰ ਐਥਲੀਟ ਕਰਕੇ, ਤਾਂ ਮੇਰੀਆਂ ਸਾਰੀਆਂ ਕਾਮਨਵੈਲਥ ਦੀਆਂ, ਏਸ਼ੀਅਨ ਗੇਮਸ ਦੀਆਂ, ਓਲੰਪਿਕਸ ਦੀਆਂ ਜਿਹੜੀਆਂ ਰੇਸ ਹੈ ਮੇਰੀ four by four relay race, ਉਹ ਨਿਕਲ ਕੇ ਆ ਜਾਊਗੀ। ਤੇ ਉਹਦੇ ਹਰ ਹਰ ਕੰਪੀਟੀਸ਼ਨ ਦੇ ਵਿੱਚ ਦੋ ਹਜ਼ਾਰ ਛੇ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਮੈਂ ਪਾਰਟਿਸਿਪੇਟ ਕੀਤਾ ਹੈ ਔਰ ਹਰ ਜਗ੍ਹਾ ਤੋਂ ਮੈਂ ਗੋਲਡ ਲੈ ਕੇ ਆਈ ਹਾਂ। ਟੋਟਲ ਮੇਰੇ ਕੋਲ ਅਰਾਊਂਡ ਅਠਾਈ ਅਠਾਰਾਂ ਮੈਡਲ ਆ, ਜਿਹਦੇ ਵਿੱਚੋਂ ਛੱਬੀ ਸਿਰਫ ਮੇਰੇ ਕੋਲ ਗੋਲਡ ਆ, ਦੋ ਮੇਰੇ ਕੋਲ ਬ੍ਰੌਂਜ਼ ਮੈਡਲ ਆ। ਮਤਲਬ ਇੰਨਾ ਕੁਝ ਲਿਆਉਣ ਦੇ ਬਾਵਜੂਦ, ਇੰਨਾ ਕੁਝ ਕਰਨ ਤੋਂ ਬਾਅਦ ਕੱਲ ਮੈਨੂੰ ਸੋਸ਼ਲ ਮੀਡੀਆ ਤੇ ਬੜੇ ਗੰਦੇ ਤਰੀਕੇ ਨਾਲ ਟਰੋਲ ਕੀਤਾ ਜਾਂਦਾ ਹੈ। ਮੈਂ ਇੱਕ ਖਾਕੀ ਪਾਈ ਹੋਈ ਆ, ਮੈਂ ਖਾਕੀ ਦੀ ਪੂਰੀ ਇੱਜ਼ਤ ਰੱਖਦੀ ਆ, ਖਾਕੀ ਦੇ ਨਾਲ ਨਾਲ ਮੈਂ ਕਿਸਾਨਾਂ ਦੀ ਵੀ ਇੱਜ਼ਤ ਕਰਦੀ ਆ, ਕਿਉਂਕਿ ਮੈਂ ਉਸੇ ਪਰਿਵਾਰ ਤੋਂ ਆਉਂਦੀ ਆ। ਮੈਂ ਉਹਨਾਂ ਦਾ ਦੁੱਖ ਤਕਲੀਫ ਜਿਹੜਾ ਆ ਚੰਗੀ ਨਾਲ ਸਮਝਦੀ ਆ। ਸਭ ਤੋਂ ਪਹਿਲਾਂ ਜਦੋਂ ਮੈਂ ਉਹਨਾਂ ਕੋਲ ਗਈ ਆ ਕੱਲ, ਇਹੀ ਗੱਲ ਹੋਈ ਸੀ, ਮੈਂ ਵੀ ਕਿਸਾਨ ਫੈਮਿਲੀ ਤੋਂ ਹੀ ਆ ਤੇ ਮੈਂ ਤੁਹਾਡੀ ਗੱਲ ਸੁਣੂਗੀ, ਪਰ ਮੈਨੂੰ ਇਸ ਟਾਈਮ ਜ਼ਰੂਰੀ ਕੰਮ ਆ, ਮੈਨੂੰ ਜਾ ਲੈਣ ਦਿਓ, ਮੈਂ ਵਾਪਸ ਇੱਥੇ ਹੀ ਆਉਣਾ ਆ।
ਓਲੰਪਿਕ ਕਿਹੜਾ ਖੇਡਿਆ ਤੁਸੀਂ?
ਮੈਂ ਦੋ ਹਜ਼ਾਰ ਅੱਠ ਬੀਜਿੰਗ ਓਲੰਪਿਕਸ ਜਿਹੜੀ ਹੋਈਆਂ, ਉਹ ਚ ਪਾਰਟਿਸਿਪੇਟ ਕੀਤਾ, ਚਾਰ ਸੌ ਮੀਟਰ ਤੇ ਚਾਰ ਸੌ ਰਿਲੇ ਦੋਨਾਂ ਚ ਪਾਰਟਿਸਿਪੇਟ ਕੀਤਾ।
ਔਰ ਏਸ਼ੀਅਨ?
ਏਸ਼ੀਅਨ ਗੇਮਸ ਮੈਂ ਦੋ ਹਜ਼ਾਰ ਛੇ ਵਾਲੀਆਂ ਖੇਡੀਆਂ, ਫਿਰ ਦੋ ਹਜ਼ਾਰ ਦਸ ਵਾਲੀ ਖੇਡੀਆਂ, ਫਿਰ ਦੋ ਹਜ਼ਾਰ ਚੌਦਾਂ ਵਾਲੀ ਖੇਡੀਆਂ ਔਰ ਤਿੰਨਾਂ ਦੇ ਵਿੱਚ ਮੇਰਾ ਗੋਲਡ ਆ। ਤੇ ਕਾਮਨਵੈਲਥ ਖੇਡੀਆਂ ਜਿਹੜੀ ਦੋ ਹਜ਼ਾਰ ਦਸ ਦੇ ਵਿੱਚ ਦਿੱਲੀ ਹੋਈਆਂ ਸੀ, ਉਹਦੇ ਵਿੱਚ ਵੀ ਮੇਰਾ ਗੋਲਡ ਆ ਜੀ।